ਹਾਂਜੀ, ਰਾਮ ਰਾਮ ਜੀ। ਦੇਖੋ, ਅੱਜ ਮੈਂ ਨਾ ਤੁਹਾਡੇ ਵਾਸਤੇ ਤੁਹਾਡੇ ਬਹੁਤ ਫਾਇਦੇ ਵਾਲੇ ਸੂਟ ਲੈ ਕੇ ਆਇਆ। ਸੂਟ ਮਿਲਣਗੇ ਤੁਹਾਨੂੰ ਯਾਨੀ ਕਿ ਚੌਦਾਂ ਸੌ ਪਚਾਨਵੇਂ, ਪੰਦਰਾਂ ਸੌ ਪਚਾਨਵੇਂ ਸੂਟ ਨੇ, ਸਿੰਗਲ ਸਿੰਗਲ ਸੂਟ ਆ। ਕੋਈ ਵੀ ਸੂਟ ਲਓ, ਅੱਜ ਤੁਹਾਨੂੰ ਮੈਂ ਰੇਟ ਦੱਸਦਾ ਵੀਡੀਓ 'ਚ ਹੈਰਾਨ ਕਰਨ ਵਾਲਾ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਪਿਓਰ ਪਸ਼ਮੀਨਾ, ਕਢਾਈ ਕੀਤੀ ਹੋਈ ਹੈ ਜੀ ਸਾਰੇ ਸੂਟ ਦੇ ਉੱਪਰ। ਸੂਟ ਇਹ ਪਰ ਸਿੰਗਲ ਸਿੰਗਲ ਇਹਨੇ, ਜਿਹੜਾ ਬੰਦਾ ਪਹਿਲਾਂ ਸਕਰੀਨਸ਼ਾਟ ਭੇਜ ਦੂਗਾ ਉਹਨੂੰ ਮਿਲ ਜੂਗਾ, ਬਾਕੀ ਰਹਿ ਜੂਗਾ। ਆ ਲਓ ਜੀ, ਨਾਲ ਮਿਲੂਗੀ ਜੀ ਪ੍ਰਿੰਟਡ ਬਾਟਮ। ਪੀਸ ਚੈੱਕ ਕਰੋ ਜੀ, ਪ੍ਰਿੰਟ ਬਾਟਮ, ਘੇਰੇ ਦੇ ਉੱਪਰ ਵੀ ਤੁਹਾਨੂੰ ਇਸੇ ਤਰ੍ਹਾਂ ਪੱਟੀ ਮਿਲੂਗੀ ਜੀ ਪ੍ਰਿੰਟਡ, ਨਾਲ ਕਢਾਈ ਆ ਸਾਰੀ ਫਰੰਟ ਦੇ ਉੱਪਰ, ਤੇ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਦੁਪੱਟਾ। ਸੂਟ ਸਾਰੇ ਤੇਰਾਂ ਸੌ ਚੌਦਾਂ ਸੌ ਤੋਂ ਉੱਪਰ ਦੇ ਸੂਟ ਨੇ। ਸੂਟ ਚੈੱਕ ਕਰੋ, ਦੁਪੱਟਾ। ਰੇਟ ਰਹੂਗਾ ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਕੱਲੇ ਕੱਲੇ ਸੂਟ ਨੇ ਜੀ। ਆ ਲਓ ਜੀ, ਇੰਪੀਰੀਅਲ ਬ੍ਰਾਂਡ ਦਾ ਪੀਸ ਆ ਗਿਆ। ਪੀਸ ਚੈੱਕ ਕਰੋ ਜਰਾ, ਨੈਕ ਦੇ ਉੱਪਰ ਖੂਬਸੂਰਤ ਬਟਨ ਲੱਗਿਆ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ, ਪਿਓਰ ਪਸ਼ਮੀਨਾ ਵੂਲ ਮਿਲੂਗਾ ਜੀ। ਆ ਲਓ ਜੀ, ਨਾਲ ਮਿਲੂਗੀ ਜੀ ਬਾਟਮ, ਪਿਓਰ ਪਸ਼ਮੀਨੇ ਦੀ ਬਾਟਮ, ਤੇ ਨਾਲ ਹੀ ਮਿਲੂਗੀ ਜੀ ਸ਼ਾਲ। ਪੀਸ ਚੈੱਕ ਕਰੋ ਜੀ, ਆ ਦੇਖੋ, ਪੰਦਰਾਂ ਸੌ ਪੰਜਾਹ ਵਾਲਾ ਸੂਟ ਦਾ ਟੈਗ ਲੱਗਿਆ ਹੋਇਆ ਨਾਲ ਇਹਦੇ। ਇਹ ਵੀ ਤੁਹਾਨੂੰ ਮਿਲੂਗਾ ਜੀ ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਪੀਸ ਚੈੱਕ ਕਰੋ ਜੀ, ਟੈਸਲਸ ਲੱਗੇ ਆ ਨਾਲ, ਡਿਜੀਟਲ ਸ਼ਾਲ ਆ ਪੂਰੇ ਦਾ ਪੂਰਾ। ਰੇਟ ਚੈੱਕ ਕਰ ਲਓ ਜੀ। ਇਹ ਸਿੰਗਲ ਸਿੰਗਲ ਸੂਟ ਨੇ, ਅੱਜ ਤੁਹਾਡਾ ਬਹੁਤ ਫਾਇਦਾ ਹੋਣ ਵਾਲਾ, ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ ਜੀ। ਪੀਸ ਚੈੱਕ ਕਰੋ ਜੀ। ਆ ਲਓ ਜੀ, ਮੁਮਤਾਜ ਆਰਟ ਦਾ ਪੀਸ ਹੈ ਜੀ, ਵਿਸਕੋਸ ਮਸਲੀਨ ਦੇ ਉੱਪਰ, ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ ਜੀ। ਇਹ ਵੀ ਮਹਿੰਗੇ ਪੀਸ ਨੇ ਸਾਰੇ, ਖੂਬਸੂਰਤ ਪੀਸ ਜੀ। ਆ ਲਓ ਜੀ, ਸ਼ਾਲ ਚੈੱਕ ਕਰੋ ਇਹਦੀ, ਬਹੁਤ ਸੋਹਣੀ ਸ਼ਾਲ ਆ। ਪੀਸ ਦੇਖੋ ਕਿੱਡਾ ਸ਼ਾਨਦਾਰ ਆ, ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਈਸਟਾ ਬ੍ਰਾਂਡ ਦਾ ਪੀਸ ਆ ਗਿਆ ਜੀ, ਬਲੈਕ ਕਲਰ ਦਾ ਪੀਸ ਆ, ਪਿਓਰ ਪਸ਼ਮੀਨਾ, ਮਿਰਰ ਦਾ ਕੰਮ ਕੀਤਾ ਹੋਇਆ ਜੀ। ਆ ਲਓ ਜੀ, ਬਾਟਮ ਤੇ ਨਾਲ ਲਾਈਟ weight viscose ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਪੀਸ ਚੈੱਕ ਕਰੋ ਜੀ, ਸ਼ਾਲ ਦੇਖੋ ਕਿੱਡੀ ਖੂਬਸੂਰਤ ਸ਼ਾਨਦਾਰ ਸ਼ਾਲ ਹੈ ਜੀ, ਬਹੁਤ ਵਧੀਆ ਸ਼ਾਲ ਹੈ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, pure pashmina bottle green colour ਦਾ ਪੀਸ ਆ। ਪੀਸ ਚੈੱਕ ਕਰੋ ਜਰਾ, ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਹੈ ਜੀ। ਫੋਇਲ ਪ੍ਰਿੰਟਿੰਗ ਕੀਤੀ ਹੋਈ ਹੈ, ਪਿਓਰ ਪਸ਼ਮੀਨਾ ਜੀ, ਨਾਲ ਪਿਓਰ ਪਸ਼ਮੀਨੇ ਦੀ ਮਿਲੂਗੀ ਬਾਟਮ ਤੇ ਨਾਲ ਵੈਲਵਟ ਦੀ ਮਿਲੂਗੀ ਜੀ ਸ਼ਾਲ। ਤੁਹਾਨੂੰ ਪਤਾ ਹੀ ਹੈ ਵੀ ਵੈਲਵਟ ਦੇ ਸੂਟ ਕੀ ਭਾਅ ਮਿਲਦੇ ਨੇ। ਪਿਓਰ ਵੈਲਵਟ ਦੀ ਡਿਜੀਟਲ ਪ੍ਰਿੰਟ ਦੀ ਸ਼ਾਲ ਹੈ ਜੀ, ਇਹ ਵੀ ਤੁਹਾਨੂੰ ਮਿਲੂਗਾ ਸਿਰਫ ਨੌਂ ਸੌ ਪਚਾਨਵੇਂ ਰੁਪਏ। ਆ ਲਓ ਜੀ, ਪਿਓਰ ਪਸ਼ਮੀਨਾ ਜੀ, ਕਿਆ ਬਾਤ ਹੈ। ਪੀਸ ਚੈੱਕ ਕਰੋ ਜੀ, ਨੈਕਲਾਈਨ ਦੇਖੋ ਕਿੱਡਾ ਸ਼ਾਨਦਾਰ, ਸਾਰੀ ਕਢਾਈ ਹੈ ਜੀ। ਨੇਵੀ ਬਲੂ ਕਲਰ ਦਾ ਪੀਸ ਹੈ, ਸੈਲਫ ਪਿਓਰ ਪਸ਼ਮੀਨਾ ਤੇ ਨਾਲ ਪਲੇਨ ਮਿਲੂਗੀ ਜੀ ਬਾਟਮ, ਤੇ ਨਾਲ ਸ਼ਾਲ ਦੇਖੋ ਇਹਦੀ ਕਿੱਡੀ ਸ਼ਾਨਦਾਰ ਜੈਪੁਰੀ ਸਟਾਈਲ ਮਿਲੂਗੀ ਜੀ ਤੁਹਾਨੂੰ ਸ਼ਾਲ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਟੈਸਲਸ ਲੱਗੇ ਹੋਏ ਨੇ, ਖੂਬਸੂਰਤ ਪੀਸ ਹੈ। ਆ ਲਓ ਜੀ, ਈਸਟਾ ਬ੍ਰਾਂਡ ਦਾ ਪੀਸ ਆ ਗਿਆ ਇੱਕ ਹੋਰ। ਪੀਸ ਦੇਖੋ ਕਿੱਡਾ ਸ਼ਾਨਦਾਰ ਆ, ਬਹੁਤ ਖੂਬਸੂਰਤ ਪੀਸ ਨੇ ਜੀ। ਆ ਲਓ, ਪਿਓਰ ਪਸ਼ਮੀਨਾ ਜੀ। ਆ ਨੈਕ ਦੇ ਉੱਪਰ ਡਿਜ਼ਾਈਨ ਆਊਗਾ ਜੀ, ਥੱਲੇ ਘੇਰਾ ਚੈੱਕ ਕਰ ਲਓ। ਖੂਬਸੂਰਤ ਪੀਸ ਹੈ ਜੀ, ਮਾਊਸ ਕਲਰ ਦਾ ਪੀਸ ਹੈ, ਪਿਓਰ ਪਸ਼ਮੀਨਾ, ਈਸਟਾ ਬ੍ਰਾਂਡ ਦਾ ਪੀਸ ਹੈ। ਆ ਲਓ ਜੀ, ਸ਼ਾਲ ਦੇਖੋ ਕਿੱਡੀ ਸ਼ਾਨਦਾਰ ਸ਼ਾਲ ਹੈ, ਲਾਈਟ weight viscose ਪਸ਼ਮੀਨੇ ਦੀ ਸ਼ਾਲ ਜੀ। ਆ ਲਓ, ਸ਼ਾਲ ਦੇਖੋ ਕਿੱਡੀ ਸੋਹਣੀ ਵਧੀਆ ਸ਼ਾਲ ਹੈ ਜੀ। ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਪੀਸ ਸਾਰੇ ਜਿੰਨੇ ਵੀ ਦਊਂਗਾ ਵਧੀਆ ਦਊਂਗਾ। ਲਓ ਜੀ, ਕਲਾ ਫੈਸ਼ਨ ਦਾ ਪੀਸ ਆ ਗਿਆ। ਪੀਸ ਚੈੱਕ ਕਰੋ ਜਰਾ, ਨੈਕ ਤੇ ਸਾਰੀ ਕਢਾਈ ਆ, ਘੇਰੇ ਤੇ ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਖੂਬਸੂਰਤ ਪੀਸ ਹੈ, ਪਿਓਰ ਪਸ਼ਮੀਨਾ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਬਾਟਮ ਤੇ ਸ਼ਾਲ ਦਿਖਾਊਂਗਾ ਤੁਹਾਨੂੰ, ਬਹੁਤ ਖੂਬਸੂਰਤ ਪਿਓਰ ਪਸ਼ਮੀਨੇ ਵੂਲ ਦੀ ਸ਼ਾਲ ਹੈ ਜੀ। ਪੂਰੀ ਲੰਬੀ ਚੌੜੀ ਸ਼ਾਲ ਰਹੂਗੀ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਆ ਲਓ ਜੀ, ਸਪਰੇ ਪ੍ਰਿੰਟ ਵਾਲਾ ਸੂਟ ਆ ਗਿਆ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਨੈਕ ਦੇ ਉੱਪਰ ਕਢਾਈ ਹੈ ਜੀ, ਘੇਰੇ ਤੇ ਕਢਾਈ ਹੈ, ਡਿਜੀਟਲ ਪ੍ਰਿੰਟਿੰਗ ਹੈ, ਸਪਰੇ ਪ੍ਰਿੰਟਿੰਗ ਹੈ ਜੀ। ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਆ ਲਓ ਜੀ, ਬਾਟਮ ਇਹਦੇ ਨਾਲ ਤੇ ਨਾਲ ਮਿਲੂਗਾ ਜੀ ਫੁੱਲ ਪਿਓਰ ਦਾ ਦੁਪੱਟਾ। ਜੇ ਦੁਪੱਟਾ ਹੀ ਲੈਣ ਜਾਈਏ ਆਪਾਂ, ਢਾਈ ਸੌ ਤਿੰਨ ਸੌ ਰੁਪਏ ਦਾ ਦੁਪੱਟਾ ਮਿਲੂਗਾ ਤੁਹਾਨੂੰ। ਸਿਰਫ ਨੌਂ ਸੌ ਪਚਾਨਵੇਂ ਰੁਪਏ 'ਚ ਸੂਟ ਮਿਲ ਰਿਹਾ ਪਿਓਰ ਪਸ਼ਮੀਨੇ ਦਾ। ਕੋਰੀਅਰ ਤੁਹਾਨੂੰ ਪਤਾ ਹੈ ਜੀ, ਆਲ ਓਵਰ ਇੰਡੀਆ ਫ੍ਰੀ ਰਹੂਗਾ, ਕੋਈ ਐਕਸਟਰਾ ਚਾਰਜ ਨਹੀਂ ਜੀ। ਆ ਲਓ ਜੀ, ਸਿੰਗਲ ਪੀਸ ਜੀ, ਪਿਓਰ ਵਿਸਕੋਸ ਪਸ਼ਮੀਨਾ ਜੀ। ਪਹਿਲਾਂ ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਖੂਬਸੂਰਤ ਪੀਸ ਹੈ ਜੀ। ਸਿਰਫ ਨੌਂ ਸੌ ਪਚਾਨਵੇਂ ਰੁਪਏ 'ਚ ਦੇ ਰਹੇ ਤੁਹਾਨੂੰ ਪੀਸ। ਚੈੱਕ ਕਰੋ ਪ੍ਰਿੰਟਿੰਗ। ਆ ਲਓ ਜੀ, ਬਾਟਮ ਔਰ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਦੁਪੱਟਾ। ਜੇ ਪਿਓਰ ਕਹੂੰਗਾ ਨਾ, ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ, ਕੋਈ ਇਹ ਨਹੀਂ ਹੈ ਵੀ ਤੁਹਾਨੂੰ ਮੈਂ ਝੂਠ ਬੋਲ ਕੇ ਸਿੰਥੈਟਿਕ ਦੁਪੱਟਾ ਭੇਜੂੰਗਾ। ਆ ਲਓ ਜੀ, ਪਿਓਰ ਦਾ ਦੁਪੱਟਾ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ ਜੀ, ਪੀਸ ਚੈੱਕ ਕਰੋ ਜਿਹੜਾ, ਕਰੀਮ ਕਲਰ ਦਾ ਪੀਸ ਹੈ ਜੀ। ਸਿੰਗਲ ਸਿੰਗਲ ਪੀਸ ਨੇ ਜੀ ਸਾਰੇ ਹੀ ਅੱਜ ਦੇ। ਆ ਲਓ, ਪੀਸ ਚੈੱਕ ਕਰੋ ਜਰਾ, ਕਰੀਮ ਕਲਰ ਦਾ ਪੀਸ ਹੈ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਘੇਰਾ ਚੈੱਕ ਕਰ ਲਓ, ਮਿਰਰ ਦਾ ਕੰਮ ਕੀਤਾ ਹੋਇਆ, ਈਸਟਾ ਬ੍ਰਾਂਡ ਦਾ ਪੀਸ ਹੈ। ਆ ਲਓ ਜੀ, ਬਾਟਮ ਤੇ ਨਾਲ ਮਿਲੂਗੀ ਜੀ ਸ਼ਾਲ,
ਠੀਕ ਹੈ, ਮੈਂ ਉਰੇ ਬੈਠੀ ਦੁਕਾਨ ਦੇ ਅੰਦਰ ਬੈਠੀ, ਪੂਰੀ ਦੁਕਾਨ ਦੇ ਅੰਦਰ ਬੈਠੀ ਕੱਪੜਿਆਂ ਦੇ।
ਖੂਬਸੂਰਤ ਸ਼ਾਲ ਹੈ ਜੀ ਨਾਲ ਇਹਦੇ। ਇਹ ਵੀ ਤੁਹਾਨੂੰ ਮਿਲੂਗਾ ਜੀ ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਕਲਾ ਫੈਸ਼ਨ ਦਾ ਸੂਟ ਆ ਗਿਆ ਜੀ ਕਢਾਈ ਵਾਲਾ, ਸਿੰਗਲ ਸਿੰਗਲ ਪੀਸ ਨੇ ਜੀ ਸਾਰੇ ਅੱਜ। ਆ ਲਓ, ਪੀਸ ਚੈੱਕ ਕਰੋ, ਮਹਿੰਦੀ ਦਾ ਕਲਰ ਹੈ, ਰੇਟ ਵੀ ਚੈੱਕ ਕਰ ਲਓ, ਮਹਿੰਗੇ ਪੀਸ ਨੇ ਸਾਰੇ ਇਹ। ਖੂਬਸੂਰਤ ਪੀਸ ਹੈ ਜੀ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਬਾਟਮ ਹੈ ਜੀ। ਆ ਜੀ, ਲਾਈਟ weight viscose ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ, ਸਿਰਫ ਨੌਂ ਸੌ ਪਚਾਨਵੇਂ ਜੀ। Courier all over India free, ਕੋਈ ਐਕਸਟਰਾ ਚਾਰਜ ਨਹੀਂ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, ਕਿਆ ਬਾਤ ਹੈ। ਪੀਸ ਦੇਖੋ ਕਿੱਡਾ ਸ਼ਾਨਦਾਰ ਹੈ, ਪ੍ਰਿੰਟਿੰਗ ਦੇਖੋ ਪਹਿਲਾਂ ਤਾਂ, ਬ੍ਰਾਂਡਡ ਪੀਸ ਹੈ ਜੀ ਇਹ।
ਨਾਲ ਕਢਾਈ ਹੈ ਸਾਰੀ ਫਰੰਟ ਦੇ ਉੱਪਰ। ਆ ਲਓ ਜੀ ਬਾਟਮ ਤੇ ਨਾਲ ਦੁਪੱਟਾ ਦਿਖਾਓ ਜੀ। ਸੋਲਾਂ ਸੌ ਪੰਜਾਹ ਵਾਲਾ ਸੂਟ ਹੈ ਜੀ ਇਹ, ਨੌ ਸੌ ਪਚਾਨਵੇਂ ਰੁਪਏ 'ਚ। ਕਿਆ ਕਿਆ ਬਾਤ ਹੈ! ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਜੀ, ਸਿਰਫ ਨੌ ਸੌ ਪਚਾਨਵੇਂ ਜੀ। ਆ ਲਓ ਜੀ, ਬਲੈਕ ਕਲਰ ਆ ਗਿਆ ਜੀ, ਪਿਓਰ ਪਸ਼ਮੀਨਾ ਵੂਲ ਜੀ। ਨੈਕ ਦੇ ਉੱਪਰ ਕਢਾਈ ਹੈ ਜੀ, ਚੈੱਕ ਕਰੋ ਜਰਾ ਕਢਾਈ ਜਰਾ। ਬਹੁਤ ਪਿਆਰਾ ਪੀਸ ਹੈ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ, ਪਿਓਰ ਦਾ ਦੁਪੱਟਾ। ਆ ਲਓ ਜੀ ਬਾਟਮ, ਦੁਪੱਟਾ ਚੈੱਕ ਕਰੋ ਜਰਾ ਇਹਦਾ, ਪਿਓਰ ਡਿਜੀਟਲ ਦੁਪੱਟਾ ਜੀ। ਅੱਜ ਸੂਟ ਲਟਾ ਦੇਣੇ ਨੇ ਜੀ। ਆ ਲਓ, ਖੂਬਸੂਰਤ ਪੀਸ ਜੀ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਲਾਈਟ ਗ੍ਰੇ ਕਲਰ ਆ ਗਿਆ ਜੀ। ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਹੈ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਇਹਦੀ, ਨੈਕ ਦੇ ਉੱਪਰ ਸਾਰੀ ਕਢਾਈ ਹੈ ਜੀ ਇਹਦੇ। ਇਹ ਵੀ ਤੁਹਾਨੂੰ ਅੱਜ ਮਿਲੂਗਾ ਜੀ ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਲਾਈਟ ਗ੍ਰੇ ਕਲਰ ਦਾ ਪੀਸ ਹੈ। ਆ ਲਓ ਜੀ ਬਾਟਮ ਤੇ ਫੁੱਲ ਪਿਓਰ ਦਾ ਹੀ ਮਿਲੂਗਾ ਜੀ ਦੁਪੱਟਾ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਪਿਓਰ ਦਾ ਦੁਪੱਟਾ ਜੀ, ਕਿਆ ਬਾਤ ਹੈ, ਖੂਬਸੂਰਤ ਦੁਪੱਟਾ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਪੀਸ ਚੈੱਕ ਕਰੋ ਜੀ, ਕਿਆ ਬਾਤ ਹੈ! ਪੀਸ ਦੇਖੋ ਕਿੰਨਾ ਸੋਹਣਾ ਖੂਬਸੂਰਤ ਪੀਸ ਜੀ, ਬਹੁਤ ਵਧੀਆ ਪੀਸ ਹੈ ਜੀ, ਮਹਿੰਗਾ ਪੀਸ ਹੈ ਜੀ ਇਹ ਵੀ, ਤਕਰੀਬਨ ਸਾਢੇ ਤੇਰਾਂ ਚੌਦਾਂ ਸੌ ਤੋਂ ਉੱਪਰ ਦਾ ਪੀਸ ਹੈ। ਡਿਜੀਟਲ ਪ੍ਰਿੰਟਿੰਗ ਹੈ ਜੀ, ਨਾਲ ਡਾਇਮੰਡ ਦਾ ਕੰਮ ਕੀਤਾ ਹੋਇਆ। ਆ ਲਓ ਜੀ ਸ਼ਾਲ ਇਹਦੀ, ਇਹ ਵੀ ਤੁਹਾਨੂੰ ਮਿਲੂਗਾ ਜੀ ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਲਓ ਸਰਦਾਰ ਜੀ, ਪੀਸ ਠੀਕ ਹੈ ਨਾ?
ਬਹੁਤ ਵਧੀਆ।
ਆ ਲਓ ਜੀ, ਚੱਕੋ ਪੀਸ, ਸਿਰਫ ਨੌ ਸੌ ਪਚਾਨਵੇਂ।
ਕਿਆ ਬਾਤ ਆ।
ਆ ਲਓ ਜੀ, ਪਿਓਰ ਵਿਸਕੋਸ ਪਸ਼ਮੀਨਾ ਪੀਚ ਕਲਰ ਦਾ ਪੀਸ ਹੈ ਜੀ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਨਵਾਂ ਕਸਟਮਰ ਮੇਰੀ ਵੀਡੀਓ ਦੇਖ ਰਿਹਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਡਾਇਮੰਡ ਦਾ ਕੰਮ ਕੀਤਾ ਨੈਕ ਦੇ ਉੱਪਰ ਵੀ। ਆ ਲਓ ਜੀ, ਰਸਟ ਕਲਰ ਦੀ ਬਾਟਮ ਹੈ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਦਾ, ਫੁੱਲ ਪਿਓਰ ਦਾ ਦੁਪੱਟਾ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਕਿਆ ਬਾਤ ਹੈ, ਖੂਬਸੂਰਤ ਪੀਸ ਜੀ। ਬਸ ਜਲਦੀ, ਲੇਟ ਨਹੀਂ ਕਰਨਾ ਜੀ। ਆ ਲਓ, ਪੀਸ ਚੈੱਕ ਕਰੋ ਜੀ, ਕਲਰ ਦੇਖੋ ਔਰ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਕਿਆ ਬਾਤ ਹੈ! ਮੈਰੂਨ ਜਿਹਾ ਕਲਰ ਹੈ, ਨਵਾਂ ਕਲਰ ਹੈ ਬਿਲਕੁਲ। ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰਾ, ਨਾਲ ਦੇਖੋ ਡਾਇਮੰਡ ਦਾ ਕੰਮ ਕੀਤਾ ਹੋਇਆ। ਆ ਲਓ ਜੀ, ਬਾਟਮ ਚੈੱਕ ਕਰੋ ਇਹਦੀ, ਖੂਬਸੂਰਤ ਬਾਟਮ ਜੀ, ਔਰ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ। ਜਿਹੜਾ ਬੰਦਾ ਪਹਿਲਾਂ ਮੇਰਾ ਸਕਰੀਨਸ਼ਾਟ ਭੇਜ ਦੂਗਾ ਨਾ ਜੀ, ਉਹਨੂੰ ਸੂਟ ਮਿਲ ਜਾਣਗੇ ਜੀ। ਅੱਜ ਦੇ ਸਾਰੇ ਸਿੰਗਲ ਸਿੰਗਲ ਸੂਟ ਨੇ। ਆ ਲਓ, ਪੀਸ ਚੈੱਕ ਕਰੋ, ਦੁਪੱਟਾ ਵੀ ਫੁੱਲ ਪਿਓਰ ਦਾ ਦੁਪੱਟਾ, ਖੂਬਸੂਰਤ ਪੀਸ ਜੀ। ਆ ਲਓ, ਮਹਿੰਦੀ ਕਲਰ ਦਾ ਪੀਸ ਹੈ ਜੀ, ਪਿਓਰ ਵਿਸਕੋਸ ਪਸ਼ਮੀਨਾ ਜੀ, ਪਿਓਰ ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਸਾਰੀ। ਕਿੰਨਾ ਸੋਹਣਾ ਪੀਸ ਹੈ ਜੀ। ਆ ਲਓ, ਆ ਲਓ ਜੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ, ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਜੀ। Courier all over India free ਜੀ। ਪੀਸ ਚੈੱਕ ਕਰੋ, ਖੂਬਸੂਰਤ ਪੀਸ ਹੈ ਜੀ। ਤੇ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਆਪਾਂ ਮਿਲਾਂਗੇ ਅੱਗੇ ਨਵੀਂ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।